ਇਹ ਜੀ ਮਤਲਬ ਸੰਨ ਉਨਾਨਵੇਂ ਦੀ ਗੱਲ ਹੈ ਜੀ ਇਹ। ਉਹ ਮਤਲਬ ਪੰਚਾਇਤ ਦੇ ਕੁਛ ਬੰਦੇ ਸਾਡੇ 'ਤੇ ਅਰ ਉਹ ਘਰਾਂ ਵਾਲੇ ਸਾਡੇ 'ਤੇ ਕੇਸ ਕਰਕੇ ਆਏ ਸੀ ਵੀ ਸਾਨੂੰ ਲੰਘਣ 'ਤੇ ਰੋਕਦੇ ਨੇ। ਅਸੀਂ ਜੀ ਉਹਨਾਂ ਦੇ ਮਤਲਬ ਜਦ ਉਹਨਾਂ ਨੇ ਸਾਨੂੰ ਸੰਮਣ ਭੇਜੇ, ਅਸੀਂ ਉਹਦਾ ਜਵਾਬ ਦਿੱਤਾ ਉੱਥੇ ਕੋਰਟ ਦੇ ਵਿੱਚ। ਅਸੀਂ ਆਪਦੀ ਨਿਸ਼ਾਨਦੇਹੀ ਕਰਕੇ ਆਪਦਾ ਕੇਸ ਵੀ ਲਾਇਆ। ਸਾਡਾ ਉਹ ਕੇਸ ਲੱਗਿਆ, ਡਿਗਰੀ ਹੋ ਗਿਆ। ਉਹਨਾਂ ਦਾ ਜਿਹੜਾ ਕੇਸ ਸੀ ਉਹ ਖਾਰਜ ਹੋ ਗਿਆ। ਫਿਰ ਵੀਹ ਪੱਚੀ ਸਾਲ ਅਸੀਂ ਆਪਦੀ ਜਗ੍ਹਾ ਆਪਦੇ ਕਬਜ਼ੇ 'ਚ ਰੱਖੀ, ਮਤਲਬ ਇੱਟਾਂ ਲਾ ਕੇ ਰੱਖੀਆਂ। ਜਦੋਂ ਸਾਡੇ 'ਚ ਗੁੰਜਾਇਸ਼ ਹੋਣੀ ਸੀ ਕੰਧ ਅਸੀਂ ਉਦੋਂ ਕਰਨੀ ਸੀ, ਆਪਦੀ ਕਰ ਲਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਪੰਚਾਇਤ ਨੂੰ ਐਪਲੀਕੇਸ਼ਨਾਂ ਦਿੱਤੀਆਂ ਵੀ ਇਹਨਾਂ ਦਾ ਗੰਦਾ ਪਾਣੀ ਪਿੱਛੋਂ ਆ ਰਿਹਾ, ਉਹ ਇਹਨਾਂ ਦਾ ਬੰਦ ਕੀਤਾ ਜਾਵੇ, ਮੇਰੀ ਮਾਲਕੀ 'ਚ ਨਹੀਂ ਲੰਘਣਾ ਚਾਹੀਦਾ। ਬਸ ਮੈਨੂੰ ਭਰੋਸਾ ਦੇਈ ਗਏ, ਭਰੋਸਾ ਦਿੰਦੇ ਦਿੰਦੇ ਕਿੰਨੇ ਸਾਲ ਲੰਘਾ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਬਜ਼ੁਰਗ ਮਰੇ ਤੋਂ ਬਾਅਦ ਮੇਰੇ 'ਤੇ ਫੇਰ ਮਤਲਬ ਧੱਕਾ ਕੀਤਾ ਆ ਕੇ, ਉਹ ਕੰਧ ਤੋੜਤੀ, ਮੇਰੇ ਟਾਈਲਾਂ ਪੱਟ ਕੇ ਵਿਹੜੇ 'ਚ ਮਾਰੀਆਂ, ਪਰ ਇਹਨਾਂ ਨੇ ਪ੍ਰਸ਼ਾਸਨ ਨੂੰ ਲਿਆ ਕੇ ਨਾਲ ਮਗਰ ਗੇਟ ਤੋੜ ਦਿੱਤਾ। ਫਿਰ ਉਸ ਤੋਂ ਬਾਅਦ ਫਿਰ ਮੈਂ ਕੋਰਟ 'ਚ ਪਹੁੰਚ ਗਿਆ, ਕੋਰਟ ਨੇ ਫਿਰ ਮੇਰਾ ਸਟੇਅ ਕਰ ਦਿੱਤਾ। ਹੁਣ ਮੈਂ ਆਪਦੀ ਦੀਵਾਰ ਕਰ ਰਿਹਾ ਸੀ, ਮਤਲਬ ਦੀਵਾਰ ਦੀ ਰਿਪੇਅਰ ਕਰ ਰਿਹਾ ਜਿੱਥੋਂ ਤੋੜੀ ਸੀ।
ਨਹੀਂ, ਫਿਰ ਜਦੋਂ ਤੁਸੀਂ ਚਾਰ ਦੀਵਾਰੀ ਕਰ ਲਈ ਸੀਗੀ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਸਾਡੇ ਕੋਲ ਡਿਗਰੀ ਹੋਈ ਹੋਈ ਹੈ, ਸਾਰਾ ਕੁਝ ਸਾਡੇ ਹੱਕ 'ਚ ਹੈ ਤੁਸੀਂ?
ਉਹਨਾਂ ਨੇ ਕੁਛ ਸੁਣਿਆ ਨਹੀਂ, ਮਤਲਬ ਪ੍ਰਸ਼ਾਸਨ ਵੀ ਨਾਲ ਰਲਿਆ, ਸਰਕਾਰ ਦੇ ਨੁਮਾਇੰਦੇ ਵੀ ਕੁਛ ਨਾਲ ਰਲੇ ਨੇ ਇਸ ਕੰਮ ਦੇ ਵਿੱਚ, ਮਿਲੀ ਭੁਗਤ ਹੋ ਕੇ ਕੰਮ ਹੋਇਆ, ਐਵੇਂ ਤਾਂ ਹੋਇਆ ਨਹੀਂ ਗਾ ਇਹ। ਐਡੀ ਵੱਡੀ ਐਡੀ ਵੱਡੀ ਕਹਿੰਦੀ ਜਾਇਦਾਦ ਤੋੜਨੀ ਆ ਕੇ ਦੁਬਾਰਾ ਜੇ ਬੀ ਸੀ ਲਿਆ ਕੇ, ਮਤਲਬ ਇਸ ਲੋਟ ਤਾਂ ਇਹ ਹੋ ਨਹੀਂ ਸਕਦਾ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਕੜਿਆਣਾ ਕਲਾਂ ਦੇ ਵਿੱਚ ਇੱਕ ਪਰਿਵਾਰ ਤੇ ਪੰਚਾਇਤ ਦੇ ਅੰਦਰ ਕੁਝ ਜਗ੍ਹਾ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਜਿਹੜਾ ਪਰਿਵਾਰ ਹੈ ਉਹਨਾਂ ਦਾ ਦਾਅਵਾ ਹੈ ਕਿ ਜਿਹੜਾ ਘ- ਸਾਡੀ ਨਿੱਜੀ ਜ਼ਮੀਨ ਹੈ, ਪਰ ਪੰਚਾਇਤ ਦਾਅਵਾ ਕਰਦੀ ਸੀ ਕਿ ਇੱਥੋਂ ਰਸਤਾ ਲੰਘਦਾ ਸੀ। ਉਸ ਤੋਂ ਬਾਅਦ ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਘਰ ਦੀਆਂ ਕੰਧਾਂ ਤੋੜ ਦਿੱਤੀਆਂ ਗਈਆਂ ਸੀ, ਰਸਤਾ ਕੱਢ ਲਿਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਮਾਮਲਾ ਮਾਨਯੋਗ ਅਦਾਲਤ ਦੇ ਵਿੱਚ ਗਿਆ ਸੀਗਾ। ਹੁਣ ਮਾਨਯੋਗ ਅਦਾਲਤ ਵੱਲੋਂ ਵੀ ਫੈਸਲਾ ਕੀਤਾ ਗਿਆ। ਪੀੜਤ ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ ਕਿ ਮਾਨਯੋਗ ਅਦਾਲਤ ਨੇ ਕੀ ਫੈਸਲਾ ਕੀਤਾ ਤੇ ਕੀ ਹੁਕਮ ਸੁਣਾਇਆ। ਬਾਈ ਜੀ, ਕੀ ਮਾਮਲਾ ਸੀਗਾ? ਸਭ ਤੋਂ ਪਹਿਲਾਂ ਮਾਮਲਾ ਦੱਸ ਦਿਓ, ਉਸ ਤੋਂ ਬਾਅਦ ਹੁਣ ਅਦਾਲਤ ਦਾ ਕੀ ਹੁਕਮ ਆਇਆ।
ਇਹ ਜੀ ਮਤਲਬ ਸੰਨ ਉਨਾਨਵੇਂ ਦੀ ਗੱਲ ਹੈ ਜੀ ਇਹ। ਉਹ ਮਤਲਬ ਪੰਚਾਇਤ ਦੇ ਕੁਛ ਬੰਦੇ ਸਾਡੇ 'ਤੇ ਅਰ ਉਹ ਘਰਾਂ ਵਾਲੇ ਸਾਡੇ 'ਤੇ ਕੇਸ ਕਰਕੇ ਆਏ ਸੀ ਵੀ ਸਾਨੂੰ ਲੰਘਣ 'ਤੇ ਰੋਕਦੇ ਨੇ। ਉਸ ਟਾਈਮ ਅਸੀਂ ਜੀ ਉਹਨਾਂ ਦੇ ਮਤਲਬ ਜਦ ਉਹਨਾਂ ਨੇ ਸਾਨੂੰ ਸੰਮਣ ਭੇਜੇ, ਅਸੀਂ ਉਹਦਾ ਜਵਾਬ ਦਿੱਤਾ ਉੱਥੇ ਕੋਰਟ ਦੇ ਵਿੱਚ। ਅਸੀਂ ਆਪਦੀ ਨਿਸ਼ਾਨਦੇਹੀ ਕਰਕੇ ਆਪਦਾ ਕੇਸ ਵੀ ਲਾਇਆ। ਸਾਡਾ ਉਹ ਕੇਸ ਲੱਗਿਆ, ਡਿਗਰੀ ਹੋ ਗਿਆ। ਉਹਨਾਂ ਦਾ ਜਿਹੜਾ ਕੇਸ ਸੀ ਉਹ ਖਾਰਜ ਹੋ ਗਿਆ। ਮਤਲਬ ਉਸ ਟਾਈਮ ਸਾਨੂੰ ਦੋ ਹਜ਼ਾਰ 'ਚ ਸਾਨੂੰ ਉਹਦਾ ਮਿਲ ਗਿਆ ਆਪਣੇ ਡਿਗਰੀ ਛੇਵੇਂ ਮਹੀਨੇ 'ਚ। ਉਸ ਤੋਂ ਬਾਅਦ ਫਿਰ ਵੀਹ ਪੱਚੀ ਸਾਲ ਅਸੀਂ ਆਪਦੀ ਜਗ੍ਹਾ ਆਪਦੇ ਕਬਜ਼ੇ 'ਚ ਰੱਖੀ, ਮਤਲਬ ਇੱਟਾਂ ਲਾ ਕੇ ਰੱਖੀਆਂ। ਚਲੋ ਸਾਡੇ 'ਚ ਗੁੰਜਾਇਸ਼ ਹੋਣੀ ਸੀ ਕੰਧ ਅਸੀਂ ਉਦੋਂ ਕਰਨੀ ਸੀ, ਆਪਦੀ ਕਰ ਲਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਮਤਲਬ ਪੰਚਾਇਤ ਨੂੰ ਐਪਲੀਕੇਸ਼ਨਾਂ ਦਿੱਤੀਆਂ ਵੀ ਇਹਨਾਂ ਦਾ ਗੰਦਾ ਪਾਣੀ ਪਿੱਛੋਂ ਆ ਰਿਹਾ, ਉਹ ਇਹਨਾਂ ਦਾ ਬੰਦ ਕੀਤਾ ਜਾਵੇ, ਮੇਰੀ ਮਾਲਕੀ 'ਚ ਨਹੀਂ ਲੰਘਣਾ ਚਾਹੀਦਾ।
ਬਸ ਮੈਨੂੰ ਭਰੋਸਾ ਦੇਈ ਗਏ, ਭਰੋਸਾ ਦਿੰਦੇ ਦਿੰਦੇ ਕਿੰਨੇ ਹੀ ਸਾਲ ਲੰਘਾ ਤੇ ਇਹਨਾਂ ਨੇ, ਸੰਨ ਸੋਲਾਂ ਤੋਂ ਲੈ ਕੇ ਅਠਾਰਾਂ ਉੱਨੀ ਤੱਕ। ਚਲੋ ਬਜ਼ੁਰਗ ਮਰ ਗਿਆ ਸੀ, ਬਜ਼ੁਰਗ ਮੈਨੂੰ ਪੰਦਰਾਂ 'ਚ ਰਜਿਸਟਰੀ ਕਰਾ ਗਿਆ ਸੀਗਾ ਇਸ ਜਗ੍ਹਾ ਦੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਬਜ਼ੁਰਗ ਮਰੇ ਤੋਂ ਬਾਅਦ ਮੇਰੇ 'ਤੇ ਫੇਰ ਮਤਲਬ ਧੱਕਾ ਕੀਤਾ ਆ ਕੇ, ਉਹ ਕੰਧ ਤੋੜਤੀ, ਮੇਰੇ ਟਾਈਲਾਂ ਪੱਟ ਕੇ ਵਿਹੜੇ 'ਚ ਮਾਰੀਆਂ ਪਰੇ ਇਹਨਾਂ ਨੇ, ਪ੍ਰਸ਼ਾਸਨ ਨੂੰ ਲਿਆ ਕੇ ਨਾਲ, ਮਗਰ ਗੇਟ ਤੋੜ ਦਿੱਤਾ। ਗੇ ਉਸ ਤੋਂ ਬਾਅਦ ਫਿਰ ਮੈਂ ਕੋਰਟ 'ਚ ਪਹੁੰਚ ਗਿਆ, ਕੋਰਟ ਨੇ ਫਿਰ ਮੇਰਾ ਸਟੇਅ ਕਰ ਦਿੱਤਾ। ਹੁਣ ਮੈਂ ਆਪਦੀ ਦੀਵਾਰ ਕਰ ਰਿਹਾ ਸੀ ਉੱਥੇ, ਮਤਲਬ ਦੀਵਾਰ ਦੀਵਾਰ ਦੀ ਰਿਪੇਅਰ ਕਰ ਰਿਹਾ ਜਿੱਥੋਂ ਤੋੜੀ ਸੀ। ਇਹਨਾਂ ਨੇ ਉਸ ਟਾਈਮ ਮਤਲਬ ਫੇਰ ਆ ਕੇ ਮੇਰੇ ਮੂਹਰੇ ਲਿਆ ਕੇ ਗੱਡੀ ਮਾਰੀ ਇਹਨਾਂ ਨੇ, ਵਿੱਚੇ ਸਣੇ ਇੱਟਾਂ ਸਭ ਕੁਛ ਸੁੱਟ ਦਿੱਤਾ। ਅਸੀਂ ਤਾਂ ਭੱਜ ਕੇ ਮਤਲਬ ਇੱਕ ਸਾਈਡ 'ਤੇ ਹੋਏ, ਹੋ ਸਕਦਾ ਇੱਟਾਂ ਨਾਲ ਗੱਡੀ ਨਾ ਰੁਕਦੀ ਸੀ, ਸਾਡੇ ਉੱਤੇ ਚੜ੍ਹ ਜਾਂਦੀ ਉਹ। ਅਤੇ ਇਹ ਚੱਕਰ ਸੀਗਾ ਜੀ।
ਨਹੀਂ, ਜਿਹੜਾ ਤੁਹਾਡਾ ਪਲਾਟ ਸੀਗਾ ਇਹ ਨਿੱਜੀ ਤੁਹਾਡੇ ਪੁਰਖਿਆਂ ਵੱਲੋਂ ਤੁਹਾਨੂੰ ਮਿਲਿਆ ਹੋਇਆ?
ਹਾਂਜੀ ਹਾਂਜੀ, ਇਹ ਮਾਲਕੀ ਹੈ ਜੀ।
ਨਹੀਂ, ਫਿਰ ਜਦੋਂ ਤੁਸੀਂ ਚਾਰ ਦੀਵਾਰੀ ਕਰ ਲਈ ਸੀਗੀ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਸਾਡੇ ਕੋਲ ਡਿਗਰੀ ਹੋਈ ਹੋਈ ਹੈ, ਸਾਰਾ ਕੁਝ ਸਾਡੇ ਹੱਕ 'ਚ ਹੈ ਤੁਸੀਂ?
ਉਹਨਾਂ ਨੇ ਕੁਛ ਸੁਣਿਆ ਹੀ ਨਹੀਂ, ਮਤਲਬ ਪ੍ਰਸ਼ਾਸਨ ਵੀ ਨਾਲ ਰਲਿਆ, ਸਰਕਾਰ ਦੇ ਨੁਮਾਇੰਦੇ ਵੀ ਕੁਛ ਨਾਲ ਰਲੇ ਨੇ ਇਸ ਕੰਮ ਦੇ ਵਿੱਚ, ਮਿਲੀ ਭੁਗਤ ਹੋ ਕੇ ਕੰਮ ਹੋਇਆ, ਐਵੇਂ ਤਾਂ ਹੋਇਆ ਨਹੀਂ ਗਾ ਇਹ। ਐਡੀ ਵੱਡੀ ਐਡੀ ਵੱਡੀ ਕਿਸੇ ਦੀ ਜਾਇਦਾਦ ਤੋੜਨੀ ਆ ਕੇ ਦੁਬਾਰਾ ਜੇ ਬੀ ਸੀ ਲਿਆ ਕੇ, ਮਤਲਬ ਇਹ ਇਸ ਲੋਟ ਤਾਂ ਇਹ ਹੋ ਨਹੀਂ ਸਕਦਾ।
ਨਹੀਂ, ਜਿਹੜੇ ਅਫਸਰ ਸੀਗੇ ਉਹਨਾਂ ਨੇ ਕਿਸੇ ਨੇ ਤੁਹਾਡਾ ਕਾਗਜ਼ ਨਹੀਂ ਦੇਖਿਆ?
ਮੈਂ ਤਾਂ ਜੀ ਐਪਲੀਕੇਸ਼ਨਾਂ ਧਾਰੀਵਾਲ ਦੇ ਦੇ ਕੇ ਥੱਕ ਗਿਆ, ਹਰਦੀਪ ਮੁੰਡੀਆਂ ਨੂੰ ਕਹਿ ਕੇ ਥੱਕ ਗਿਆ, ਕਿਸੇ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ। ਅਤੇ ਭਗਵੰਤ ਮਾਨ ਕੋ ਵੀ ਬੇਟੇ ਨੇ ਪਾਈਆਂ, ਇਹਨਾਂ ਨੇ ਮੇਰੀ ਮਦਦ ਤਾਂ ਕੀ ਕਰਨੀ, ਸਰਕਾਰ ਨੇ ਮਦਦ ਨਹੀਂ ਕੀਤੀ ਹੈਗੀ ਮੇਰੀ, ਵੀ ਇਹਦਾ ਬੇਟਾ ਆਰਮੀ ਦੇ ਵਿੱਚ ਹੈ, ਇਕੱਲਾ ਬਜ਼ੁਰਗ ਆ ਇਹ, ਦੋ ਘਰ 'ਚ ਦੋਏ ਘਰ 'ਚ ਰਹਿੰਦੇ ਨੇ ਜੀ ਇਹ, ਵੀ ਇਹਨਾਂ ਦੀ ਹੈਲਪ ਕਰੀਏ ਅਸੀਂ ਕੁਛ। ਨਾ ਪ੍ਰਸ਼ਾਸਨ ਨੇ ਨਾ ਪੁਲਿਸ ਨੇ। ਪੁਲਿਸ ਨੇ ਤਾਂ ਮੇਰੀ ਖਿੱਚਾ ਧੂਈ ਕੀਤੀ ਉੱਦਣ ਜਿੱਦਣ ਮੇਰੇ ਦੀਵਾਰ ਢਾਉਣ ਆਏ ਨੇ, ਮੈਨੂੰ ਗੱਡੀ 'ਚ ਵੀ ਬੰਦ ਕੀਤਾ ਇਹਨਾਂ ਨੇ ਉਸ ਟਾਈਮ।
ਨਹੀਂ, ਤੁਹਾਡੀ ਉਮਰ ਕਿੰਨੀ ਹੈ ਕਿ ਪਰਿਵਾਰ 'ਚ ਕਿੰਨੇ ਮੈਂਬਰ ਰਹਿੰਦੇ ਹੋ?
ਪਰਿਵਾਰ ਦੀ ਇੱਕ ਮੇਰੀ ਨੂੰਹ ਰਾਣੀ ਹੈ, ਇੱਕ ਮੈਂ ਹੈ ਅਤੇ ਇੱਕ ਮੇਰਾ ਘਰ ਵਾਲੀ ਹੈ, ਮੈਂ ਤਿੰਨੇ ਮੈਂਬਰ ਹਾਂ ਜੀ।
ਬੇਟਾ ਫੌਜ ਦੇ ਵਿੱਚ ਕਿੱਧਰ ਹੈ, ਕਿਹੜੀ ਬਟਾਲੀਅਨ ਦੇ ਵਿੱਚ?
ਚਾਈਨਾ ਬਾਰਡਰ 'ਤੇ ਜੀ। ਹਾਂਜੀ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਸਾਡਾ ਮੇਰਾ ਬੇਟਾ ਜਿਹੜਾ ਚਾਈਨਾ ਬਾਰਡਰ ਤੇ ਦੇਸ਼ ਦੀ ਸੇਵਾ ਕਰ ਰਿਹਾ, ਤੁਸੀਂ ਸਾਡੀ ਚਾਰ ਦੀਵਾਰੀ ਤੋੜ ਰਹੇ ਹੋ, ਧੱਕਾ ਕਰ ਰਹੇ ਹੋ, ਕਾਗਜ਼ ਸਾਡੇ ਕੋਲ?
ਕਿਸੇ ਨੇ ਵੀ ਇੱਕ ਦੀ ਇੱਕ ਨਹੀਂ ਗੱਲ ਸੁਣੀ, ਹੰਭ ਗਿਆ ਮੈਂ ਤਾਂ ਕਹਿ ਕੇ ਹਰੇਕ ਐਪਲੀਕੇਸ਼ਨ 'ਚ ਲਿਖੀ ਹੋਈ ਹੈ ਮੇਰੀ ਇਹ ਚੀਜ਼ ਵੀ ਬੇਟਾ ਮੇਰਾ ਆਰਮੀ 'ਚ ਡੀ ਸੀ ਦੇ ਮਾਰਕ ਕਰਾ ਕੇ ਡੀ ਡੀ ਪੀ ਓ ਦੇ ਦਿੱਤੀ ਆ, ਡਾਇਰੈਕਟਰ ਦੇ ਦਿੱਤੀ ਆ, ਕਿਸੇ ਨੇ ਵੀ ਸੁਣੀ ਨਹੀਂ ਇਹ ਗੱਲ।
ਨਹੀਂ, ਹੁਣ ਕੋਰਟ ਦਾ ਫੈਸਲਾ ਕੀ ਆਇਆ?
ਕੋਰਟ ਦਾ ਫੈਸਲਾ ਤਾਂ ਹੁਣ ਜੀ ਮਤਲਬ ਸਟੇ ਸਾਡੀ ਫੇਰ ਹੋ ਗਈ ਦੁਬਾਰਾ। ਉਹ ਕਹਿੰਦੇ ਤੁਸੀਂ ਆਪਦੀ ਰਿਪੇਅਰ ਕਰੋ ਆਪਦਾ, ਜਿੱਥੇ ਜਿੱਥੇ ਤੋੜ ਭੰਨ ਤੋੜ ਕੀਤੀ ਇਹਨਾਂ ਨੇ, ਇਹ ਸਾਨੂੰ ਫੇਰ ਨਹੀਂ ਕਰਨ ਦਿੰਦੇ ਹੈਗੇ।
ਫਿਰ ਤੁਸੀਂ ਪੁਲਿਸ ਕੋਲ, ਪ੍ਰਸ਼ਾਸਨ ਕੋਲ ਗਏ?
ਹੁਣ ਤਾਂ ਜੀ ਮੈਂ ਦੁਬਾਰਾ ਕੋਰਟ 'ਚ ਜਾਊਂਗਾ, ਪ ਪੁਲਿਸ ਵਾਲੇ ਆ ਕੇ ਤਾਂ ਇੱਟਾਂ ਚੁਕਾ ਕੇ ਫੇਰ ਮੇਰੀਆਂ ਖਬਰਾਂ ਕਿੱਥੇ ਤੱਕ ਇਹ ਮਿਲੀ ਭੁਗਤ ਹੋਈ ਹੈ, ਕਿੰਨੇ ਕੁ ਪੈਸਿਆਂ 'ਚ ਹੋਈ ਆ, ਇਹ ਨਹੀਂ ਕੋਈ ਸਮਝ ਆ ਰਹੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਸੀ ਵੀ ਸਾਡੀ ਚਾਰ ਦੀਵਾਰੀ ਹੋ ਇਹ ਪ੍ਰਸ਼ਾਸਨ ਕਰਾਵੇ ਜਿਹਨਾਂ ਨੇ ਤੋੜੀ ਆ।
ਨਹੀਂ, ਤੁਸੀਂ ਉਹ ਪੰਚਾਇਤ ਨੂੰ ਕਿਹਾ ਨਹੀਂਗਾ ਵੀ ਪਿੰਡ ਦੇ ਨਕਸ਼ੇ ਦੇ ਵਿੱਚ ਦੇਖ ਲਓ, ਨਕਸ਼ੇ ਦੇ ਵਿੱਚ ਹੈਗਾ ਰਸਤਾ?
ਕੋਈ ਰਸਤਾ ਨਹੀਂ ਨਕਸ਼ੇ ਦੇ ਵਿੱਚ, ਕੋਈ ਕੁਛ ਨਹੀਂ ਗਾ।
ਨਹੀਂ, ਬਾਕੀ ਪਿੰਡਾਂ ਦੇ ਨਕਸ਼ੇ, ਤੁਹਾਡੇ ਪਿੰਡ ਦਾ ਵੀ ਤਾਂ ਹੋਊਗਾ ਨਕਸ਼ਾ ਤਾਂ।
ਨਕਸ਼ੇ ਹੈਗੇ ਸਾਡੇ ਪਿੰਡਾਂ ਦੇ, ਕੋਈ ਉਹਦੇ ਵਿੱਚ ਨਕਸ਼ੇ 'ਚ ਨਹੀਂ ਗਾ ਹੈਗਾ। ਮੇਰੇ ਨਕਸ਼ੇ ਨੂੰ ਗ- ਗ- ਮਤਲਬ ਗ- ਮੇਰੀ ਜਗ੍ਹਾ ਨੂੰ ਇਹ ਆਪ ਆਪਦੀ ਜਗ੍ਹਾ ਮੰਨਦੇ ਨੇ।
ਯਾਨੀ ਤੁਹਾਡੀ ਮਾਲਕੀ ਵਾਲੀ ਜਗ੍ਹਾ ਨੂੰ ਪੰ- ਕਹਿੰਦੇ ਆ ਪੰਚਾਇਤ ਦਾ ਰਸਤਾ ਹੈ।
ਹਾਂ, ਇਹ ਕਰ ਰਹੇ ਨੇ।
ਨਹੀਂ, ਉੱਥੇ ਕਦੇ ਪੰਚਾਇਤ ਦੀਆਂ ਇੱਟਾਂ ਵਗੈਰਾ ਲੱਗੀਆਂ ਨੇ? ਪੰਚਾਇਤ ਨੇ ਕੁਛ ਕਦੇ ਗਲੀ ਬਣਾਈ ਹੈ ਉੱਥੇ?
ਦੇ ਕੋਈ ਗਲੀ ਨਹੀਂ ਜੀ ਉਹਨਾਂ ਦੀ, ਕੋਈ ਕੁਛ ਨਹੀਂ ਸੀ। ਹੁਣ ਧੱਕੇ ਨਾਲ ਉਹਨਾਂ ਨੇ ਸਾਰਾ ਕੁਛ ਕੀਤਾ।
ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਹੁਣ ਦੁਬਾਰਾ, ਜਦੋਂ ਤੁਸੀਂ ਚਾਰ ਦੀਵਾਰੀ ਕਰਦੇ ਸੀ, ਦੁਬਾਰਾ ਕਾਰਾਂ ਮਾਰਤੀਆਂ, ਕੌਣ ਲੋਕ ਸੀਗੇ?
ਸੁਰਿੰਦਰ ਸਿੰਘ ਦਾ ਬੇਟਾ ਸੀਗਾ ਜੀ ਜਗਰਾਜ ਸਿੰਘ, ਜਿਹਨੇ ਪਹਿਲਾਂ ਲਿਆ ਕੇ ਗੱਡੀ ਮਾਰੀ, ਫਿਰ ਸੁਰਿੰਦਰ ਸਿੰਘ ਨੇ ਆ ਕੇ ਲੱਤ ਮਾਰੀ ਉਹਦੇ ਵਿੱਚ, ਫਿਰ ਭੁਪਿੰਦਰ ਸਿੰਘ ਆਇਆ ਉਹਨਾਂ ਦਾ, ਭੁਪਿੰਦਰ ਸਿੰਘ ਅਤੇ ਫਿਰ ਮਨਜਿੰਦਰ ਮਨਜੋਰਾ ਸਿੰਘ ਦਾ ਲੜਕਾ, ਇਹ ਆਏ, ਇਹਨਾਂ ਨੇ ਇਹ ਆ ਕੇ ਕਾਰਵਾਈ ਕੀਤੀ। ਇਹ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਸੁਰਿੰਦਰ ਸਿੰਘ ਦੇ, ਭੁਪਿੰਦਰ ਸਿੰਘ ਦੇ ਇਹ ਪਹਿਲਾਂ ਹੀ ਹੋਇਆ ਹੋਇਆ ਵੀ ਬੇਟੇ ਦੋ ਦੋ ਦੇ ਬੇਟੇ ਜੋਰਾ ਸਿੰਘ ਦੇ ਖਿਲਾਫ ਵੀ ਹੋਇਆ ਹੋਇਆ। ਇਹ ਇਹਨਾਂ ਦੇ ਨਾਲ ਬੇਟੇ ਆਏ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਮੌਕੇ 'ਤੇ ਆਈ ਉੱਥੇ।
ਉਹਨੇ ਕੀ ਕਾਰਵਾਈ ਕੀਤੀ ਪੁਲਿਸ ਨੇ?
ਬਸ ਉਹ ਕ- ਜੀ ਤੁਸੀਂ ਉੱਥੇ ਆ ਜਾਓ ਜੀ। ਮੈਂ ਕਿਹਾ ਮੈਂ ਤਾਂ ਕਮਿਸ਼ਨ ਦੇ ਪਹਿਲਾਂ ਵੀ ਦਰਖਾਸਤ ਦਿੱਤੀ ਹੈ ਤੁਹਾਡੇ ਕੋਲ ਬਈ ਤੁਸੀਂ ਮੇਰੀ ਹੈਲਪ ਕਰੋ, ਤੁਹਾਡੇ ਕੋਲ ਆਈ ਪਈ ਹੈ, ਤੁਸੀਂ ਆਉਂਦੇ ਨਹੀਂ ਗੇ, ਦੱਸਦੇ ਨਹੀਂ ਕੁਛ। ਮੈਂ ਤੁਹਾਡੇ ਥਾਣੇ ਵੀ ਜਾ ਕੇ ਆਇਆ ਉੱਥੇ, ਤੁਸੀਂ ਕਹਿ ਤਾ ਦੇਖਾਂਗੇ ਜੀ, ਮੌਕਾ ਦੇਖਾਂਗੇ। ਦੋ ਮਹੀਨੇ ਹੋ, ਡੇਢ ਮਹੀਨਾ ਜ਼ਿਆਦਾ ਹੋ ਗਿਆ ਵਿੱਚੇ ਘੁੰਮਦੇ ਨੂੰ। ਇਸ ਗੱਲ ਦੇ ਕੋਈ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਹੈਗੀ। ਆ ਕੇ ਮੌਕੇ 'ਤੇ ਸਾਡੇ ਜਿਹੜੀਆਂ ਇੱਟਾਂ ਲਾਈਆਂ ਉਹ ਵੀ ਚੁਕਾ ਕੇ ਪਰੇ ਕਰ ਗਏ।
ਇਹ ਬਜ਼ੁਰਗ ਜੋੜਾ ਸੀ ਜਿਹੜਾ ਕਹਿੰਦੇ ਕਿ ਜਿਹੜਾ ਇਹਨਾਂ ਦਾ ਬੇਟਾ ਉਹ ਚਾਈਨਾ ਬਾਰਡਰ ਤੇ ਬਾਰਡਰ ਦੇ ਉੱਤੇ ਦੇਸ਼ ਦੀ ਸੇਵਾ ਕਰ ਰਿਹਾ ਤੇ ਘਰ ਦੇ ਵਿੱਚ ਸਿਰਫ ਬਜ਼ੁਰਗ ਜੋੜਾ ਹੀ ਰਹਿੰਦਾ, ਪਰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਹਨਾਂ ਦੀ ਜਿਹੜੀ ਚਾਰ ਦੀਵਾਰੀ ਸੀ ਘਰ ਦੀ, ਉਹ ਤੋੜ ਦਿੱਤੀ ਗਈ ਸੀ। ਹੁਣ ਇਹ ਮਾਨਯੋਗ ਅਦਾਲਤ ਗਏ, ਅਦਾਲਤ ਨੇ ਵੀ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ, ਪਰ ਕੋਈ ਵੀ ਵਿਅਕਤੀ ਅਦਾਲਤ ਦਾ ਫੈਸਲਾ ਮੰਨਣ ਤੱਕ ਨੂੰ ਤਿਆਰ ਨਹੀਂ। ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪੰਚਾਇਤ ਜਿਹੜੀ ਮਾਨਯੋਗ ਅਦਾਲਤ ਦੇ ਫੈਸਲੇ ਦੇ ਉੱਤੇ ਪਹਿਰਾ ਦੇਵੇ, ਉਹਨੂੰ ਲਾਗੂ ਕਰਾਵੇ, ਪਰ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਮਾਨਯੋਗ ਅਦਾਲਤ ਦਾ ਫੈਸਲਾ ਕਰਾਉਣ ਦੇ ਵਿੱਚ ਅਸਫਲ ਹੀ ਨਜ਼ਰ ਆਉਂਦਾ ਹੈ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।
ਹਾਂਜੀ।
ਸੁੱਚਾ ਸਿੰਘ ਜੀ ਬੋਲਦੇ ਹੋ ਕੜਿਆਣੇ ਤੋਂ ਸਰਪੰਚ ਸਾਹਿਬ ਜੀ?
ਹਾਂਜੀ ਹਾਂਜੀ ਹਾਂਜੀ।
ਮੈਂ ਪੱਤਰਕਾਰ ਬੋਲ ਰਿਹਾ ਜੀ, ਰਵੀ ਭਾਟੀਆ।
ਹਾਂਜੀ ਹਾਂਜੀ।
ਸਰ, ਇੱਕ ਤੁਹਾਡੇ ਜਿਹੜਾ ਉਹ ਜਗ੍ਹਾ ਦਾ ਰੌਲਾ ਚੱਲਦਾ ਪੰਚਾਇਤ ਦਾ ਤੇ ਉਹ ਹਾਂਜੀ ਸਰ, ਹਾਂਜੀ।
ਹਾਂ, ਦੱਸੋ ਜੀ।
ਇਹ ਉਹ ਜਿਹੜਾ ਜਗ੍ਹਾ ਦਾ ਰੌਲਾ ਚੱਲਦਾ ਜੀ, ਉਹ ਕੀ ਰੌਲਾ ਹੈਗਾ ਜੀ?
ਜਿਹੜੀ ਗਲੀ ਦਾ ਜੀ?
ਹਾਂਜੀ।
ਉਹ ਗਲੀ ਗੱਲ ਏਦਾਂ ਨਾ ਜੀ, ਗੱਲ ਇਹ ਗਲੀ ਬੰਦ ਕੀਤੀ ਹੋਈ ਸੀ।
ਠੀਕ ਹੈ ਜੀ।
ਗੱਲ ਆ ਵੀ ਇਹ ਸੱਤਰ ਉਨਾਸੀ ਤੋਂ ਇਕਹੱਤਰ ਤੋਂ ਲੈ ਕੇ ਹੁਣ ਤੱਕ ਇਹ ਚੱਲਦੀ ਸੀ, ਇਹਨੇ ਕਦੇ ਕੰਧ ਕਰਤੀ।
ਠੀਕ ਹੈ ਜੀ।
ਕੰਧ ਕਰਤੀ ਤੇ ਲੋਕ ਜਿਹੜੇ ਲੰਘਣ ਵਾਲੇ ਸੀ ਉਹ ਕਹਿੰਦੇ ਭਰਾਵਾ ਗਲੀ ਖੁਲਾ, ਅਸੀਂ ਵੀਡੀਓ ਨੂੰ ਲਿਖ ਕੇ ਦੇ ਦਿੱਤਾ ਜੀ ਮਤਾ।
ਠੀਕ ਹੈ ਜੀ।
ਉਹ ਫਿਰ ਡੀਸੀ ਕੋਲੋਂ ਮਨਜ਼ੂਰੀ ਲੈ ਕੇ ਸਾਰਾ ਕੁਝ ਕਰਕੇ ਵੀਡੀਓ ਸਾਹਿਬ ਤੇ ਉੱਥੇ ਪ- ਨਾਲ ਪ੍ਰਸ਼ਾਸਨ ਸੀਗਾ ਜੀ।
ਠੀਕ ਹੈ ਜੀ।
ਉਹ ਗਲੀ ਤਾਂ ਵਿੱਚ ਵਿਚਾਲੇ ਬਣੀ ਸੀ ਇੱਕ ਇੱਟਾਂ ਦੀ, ਪੁਰਾਣੀ ਇੱਟਾਂ ਦੀ ਜੀ।
ਤੇ ਉਹ ਜਿਹੜੇ
ਹਾਂ, ਉੱਥੇ ਬਾਕੀ ਉਹ ਦੋ ਦੋਨੇ ਪਾਸੇ ਚੱਲਦਾ ਪਾਣੀ ਦਾ ਨਿਕਾਸ ਸੀਗਾ ਜੀ।
ਤੇ ਉਹ ਜਿਹੜੇ ਕਹਿੰਦੇ ਆ ਜੀ, ਕਹਿੰਦੇ ਸਾਡੇ ਤੇ ਕੇਸ ਕਰਤਾ ਸੀ ਪੰਚਾਇਤ ਨੇ, ਸਾਨੂੰ ਡਿਗਰੀ ਹੋਈ ਹੈ ਦੋ ਹਜ਼ਾਰ ਦੀ ਡਿਗਰੀ ਹੋ ਗਈ ਸੀ ਦੋ ਹਜ਼ਾਰ ਸੰਨ 'ਚ।
ਉਹ ਪਤਾ ਹੀ ਉਹ ਡਿਗਰੀ ਜਿਹੜੀ ਹੋਈ ਆ ਜੀ, ਉਹ ਗੱਲ ਆ ਵੀ ਦੋ ਪਾਰਟੀਆਂ ਕਦੇ ਆਪਸ ਵਿੱਚ ਹੀ ਲੜਦੇ ਗੁਆਂਢੀ ਦੇ ਇਹ।
ਠੀਕ ਹੈ ਜੀ।
ਇਹਨਾਂ ਦਾ ਕੇਸ ਹੋ ਗਿਆ ਤੇ ਇਹ ਕੇਸ ਜਿੱਤ ਗਿਆ ਸੀ ਉੱਥੋਂ।
ਠੀਕ ਹੈ ਜੀ।
ਉਹ ਵੀ ਉਹਨਾਂ ਨੇ ਦੱਸਿਆ ਵੀ ਇਹ ਪੰਜ ਸੱਤ ਬੰਦੇ ਨਾ ਲੰਘਣ, ਬਾਕੀ ਸਾਰੇ ਲੰਘਣ ਜੀ।
ਹੂੰ।
ਉਹ ਤਾਂ ਕਿਤੇ ਪੜ੍ਹਦੇ ਉੱਥੇ ਜਿਹੜੀ ਜੱਜਮੈਂਟ ਆ ਆਪਣੇ ਸੈਸ਼ਨ ਜੱਜ ਦੀ, ਐਡੀਸ਼ਨਲ ਸੈਸ਼ਨ ਜੱਜ ਦੀ, ਤੇ ਉਹ ਇਹ ਪੰਚਾਇਤ ਦੀ ਚੱਲਦੀ ਆਉਂਦੀ ਆ ਜੀ।
ਠੀਕ ਹੈ, ਠੀਕ ਹੈ ਜੀ।
ਮੈਂ ਇਜਲਾਸ ਵੀ ਬੁਲਾ ਕੇ ਕੀਤਾ ਸਾਰਾ।
ਠੀਕ ਹੈ ਜੀ।
ਉਹ ਬਾਈ ਮੈਨੂੰ ਸੋ ਕਰ ਲੈਣ ਤੇ ਗੱਲ ਉਹਨਾਂ ਨਾਲ ਉਹ ਸਾਰਾ ਤਰਕਾ ਉਹ ਸਾਰਾ ਕਰਕੇ ਪਿੰਡ ਵਾਲਿਆਂ ਦਾ ਕਰਕੇ ਗੱਲਬਾਤ ਸਾਰੀ ਗੱਲਬਾਤ ਕੀਤੀ ਹੈ ਜੀ।
ਹੂੰ। ਹੂੰ। ਜਦੋਂ ਦੋ ਹਜ਼ਾਰ ਦੇ ਵਿੱਚ ਸਰਪੰਚ ਸਾਹਿਬ ਡਿਗਰੀ ਹੋ ਗਈ ਸੀ, ਉਸ ਤੋਂ ਬਾਅਦ ਪੰਚਾਇਤ ਨੇ ਕੋਈ ਇਹਨਾਂ ਤੇ ਕੇਸ ਵਗੈਰਾ ਕੀਤਾ ਫਿਰ?
ਨਹੀਂ ਜੀ, ਕੇਸ ਨਹੀਂ ਕੀਤਾ। ਕੇਸ ਤਾਂ ਕੀਤਾ ਜਦੋਂ ਇਹਨੇ ਕੀਤਾ ਨਾ ਬਾਬਾ ਇਹਨੂੰ ਸਟੇ ਮਿਲਿਆ, ਫਿਰ ਉਹਦੀ ਅਪੀਲ ਕੀਤੀ ਹੈ ਜੀ ਅਸੀਂ।
ਅੱਛਾ ਜੀ। ਨਹੀਂ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪੰਚਾਇਤ ਫਿਰ ਕੀ ਕਰਦੀ ਰਹੀ ਸਰਪੰਚ ਸਾਹਿਬ?
ਹਾਂਜੀ।
ਉਹਨਾਂ ਨੇ ਜੇ ਰਸਤਾ ਚਾਰ ਦੀਵਾਰੀ ਕਰ ਲਈ, ਸਾਰਾ ਕੁਝ ਕਰ ਲਿਆ ਹੈ ਨਾ?
ਨਹੀਂ, ਚਾਰ ਦੀਵਾਰੀ ਨਹੀਂ ਕੀਤੀ ਹੈ ਜੀ, ਉਹ ਤਾਂ ਚੱਲਦਾ ਸੀ ਰਸਤਾ।
ਅੱਛਾ ਜੀ।
ਇਹਦਾ ਵਰਗਾ ਪਿੱਛੇ ਜਿਹਾ ਇਹ ਕਦੇ ਲੜ ਪਿਆ, ਉਹ ਕਦੇ ਪੁਲਿਸ ਵਾਲਿਆਂ ਨੇ ਕਦੇ ਕੰਧ ਕਰਾਤੀ ਪਹਿਲਾਂ।
ਹੂੰ। ਅੱਛਾ ਜੀ।
ਉਹ ਅਸਲ ਦੇ ਵਿੱਚ ਇਦਾਂ ਸੀ, ਮੁਤਰਕਾ ਖਾਤਾ ਸੀ।
ਹੂੰ।
ਇਹ ਮੁਤਰਕਾ ਖਾਤਾ ਅੱਠ ਦਸ ਦਿਨਾਂ ਦਾ। ਇਹਦੇ ਜਿਹੜੇ ਭਾਈ ਆ ਉਹ ਸਾਡੇ ਹੱਕ 'ਚ ਆ, ਉਹ ਕਹਿੰਦੇ ਵੀ ਇਹ ਗਲੀ ਸਾਡੇ ਪਿਓ ਨੇ, ਜਿੰਨਾ ਚਿਰ ਇਹਦਾ ਪਿਓ ਜਿਉਂਦਾ ਰਿਹਾ ਉਹਨਾਂ ਚਿਰ ਇਹਨੇ ਕੋਈ ਛੇੜਛਾੜ ਨਹੀਂ ਕੀਤੀ ਹੈ ਜੀ।
ਨਹੀਂ, ਪਿੰਡ ਦੇ ਵਿੱਚ ਨਕਸ਼ੇ ਹੁੰਦੇ ਆ ਜੀ ਪਿੰਡਾਂ ਦੇ, ਉਹ ਨਕਸ਼ੇ ਦੇ ਵਿੱਚ ਰਸਤਾ ਹੈਗਾ?
ਪਿੰਡਾਂ ਦੇ ਫਿਰ ਨਕਸ਼ੇ ਪਿੰਡਾਂ ਦੇ ਵਿੱਚ ਕੱਟੇ ਹੁੰਦੇ ਆ ਪੱਤਰਕਾਰ ਜੀ।
ਅੱਛਾ, ਨਹੀਂ ਆਮ ਤਾਂ ਪਿੰਡਾਂ ਦੇ ਹੁੰਦੇ ਆ ਜੀ ਨਕਸ਼ ਨਕਸ਼ੇ।
ਨਹੀਂ ਨਹੀਂ, ਪਿੰਡਾਂ 'ਚ ਹੈ ਹੀ ਨਹੀਂ, ਸਾਡੇ ਤਾਂ ਗਲੀਆਂ ਦੇ ਹੈ ਹੀ ਨਹੀਂ ਗਾ ਜੀ। ਮੈਂ ਹੁਣ ਇੱਕ ਗਲੀ ਹੋਰ ਬਣਾਈ ਆ ਅਜਲਾਸ ਪਾ ਕੇ ਜੀ।
ਹੂੰ।
ਉਹ ਗਲੀਆਂ ਪਿੰਡਾਂ ਦੇ ਵਿੱਚੋਂ ਦੋ ਛੋਟੀਆਂ ਛੋਟੀਆਂ, ਹੁਣ ਜਿੱਥੇ ਮੈਂ ਰਹਿੰਦਾ ਇੱਥੇ ਮੇਰੇ ਕੋਲ ਇਹ ਤਿੰਨ ਕੁ ਫੁੱਟ ਦੀ ਗਲੀ ਆ, ਤਿੰਨ ਕੁ ਚਾਰ ਫੁੱਟ ਦੀ।
ਅੱਛਾ ਜੀ। ਹੂੰ। ਇਹ ਪੰਚਾਇਤ ਨੇ ਪਹਿਲੀ ਵਾਰ ਗਲੀ ਕਦੋਂ ਬਣਾਈ ਸੀ ਜੀ? ਇੱਟਾਂ ਕਦੋਂ ਸਰਕਾਰੀ ਲਾਈਆਂ ਸੀ ਇਸ ਗਲੀ 'ਤੇ?
ਹਾਂਜੀ, ਇਹ ਤਾਂ ਬਹੁਤ ਬਹੁਤ ਚਿਰ ਦੀਆਂ ਪਹਿਲਾਂ ਸਰਪੰਚ ਨੇ ਕਦੇ ਬਣਾਈ ਹੈ ਇਕਹੱਤਰ ਇਕਹੱਤਰ ਦੇ ਵਿੱਚ, ਫਿਰ ਇਹਨਾਂ ਦਾ ਅਠਾਸੀ ਦੇ ਵਿੱਚ, ਉਨਾਨਵੇਂ ਦੇ ਵਿੱਚ ਫੈਸਲਾ ਹੋਇਆ।
ਇਸ ਇਸ ਗਲੀ 'ਤੇ ਸਰਕਾਰ।
ਉਦੋਂ ਪਿੰਡ ਪਿੰਡ ਦੀਆਂ ਪੰਚਾਇਤਾਂ ਪੰਚੂਤਾਂ ਦਾ ਉਹ ਹੋਇਆ।
ਹਾਂ।
ਮੈਂ ਤਾਂ ਚਲੋ ਹੁਣ ਬਣਿਆ ਸੀ ਤੇ ਉਹ ਮੈਂ ਦੇਖ ਕੇ ਸਾਰਾ ਰਿਕਾਰਡ ਦੇਖ ਕੇ ਫਿਰ ਉਹ ਕੀਤਾ ਜੀ ਇਸ ਚੀਜ਼ ਨੂੰ ਸਾਰਾ।
ਹੂੰ। ਫਿਰ ਤਾਂ ਇਹਦਾ
ਇਹਨਾਂ ਦਾ ਜ਼ਮੀਨ ਦਾ ਜਿਹੜਾ ਰੌਲਾ ਸੀ, ਕਹਿੰਦਾ ਮੇਰਾ ਕੋ ਮਾੜਾ ਮੋਟਾ ਆਉਂਦਾ, ਉਹ ਫਿਰ ਇਹਨਾਂ ਦਾ ਮੁਤਰਕਾ ਖਾਤਾ ਸੀ।
ਹੂੰ। ਜਾਣੀ ਜੀ ਪਿੰਡ ਕਾਫੀ ਤੁਹਾਡਾ ਤਰੱਕੀ 'ਚ ਆ ਫਿਰ ਤਾਂ, ਇਕਹੱਤਰ 'ਚ ਹੀ ਪੱਕੀਆਂ ਗਲੀਆਂ ਬਣ ਗਈਆਂ ਸੀਗੀਆਂ ਤੁਹਾਡੇ ਪਿੰਡ।
ਹਾਂ ਹਾਂ, ਇਕਹੱਤਰ ਇਕਹੱਤਰ ਦੇ ਵਿੱਚ ਹਾਂਜੀ। ਉਹ ਲਾਲ ਇੱਟ ਹੁੰਦੀ ਜੀ, ਉਹ ਲਾਲ ਇੱਟ ਜੀ।
ਅੱਛਾ। ਅੱਛਾ, ਹੁਣ ਕੋਈ ਉਹ ਆ ਦੂਜੀ ਸਟੇਜ ਟੂ ਵੀ ਹੋਈ ਹੋਈ ਹੈ ਹੁਣ ਕੋਈ?
ਹਾਂਜੀ,
ਕੋਈ ਸਟੇ ਵਗੈਰਾ ਕੋਰਟ ਦਾ ਵੀ ਫੈਸਲਾ ਆਇਆ ਹੁਣ ਕੋਈ?
ਕੋਰਟ ਦਾ ਫੈਸਲਾ ਅੱਜ ਦੀ ਅਪੀਲ ਕੀਤੀ, ਇਹਨੂੰ ਸਟੇ ਮਿਲ ਗਿਆ ਸੀਗਾ ਜੀ ਇਹ ਉਹ ਦੂਜੇ ਉਸ ਬਿਹਾਫ ਤੇ ਜਿਹੜਾ ਦੋ ਹਜ਼ਾਰ ਵਾਲਾ।
ਅੱਛਾ ਜੀ।
ਉਹ ਫਿਰ ਮੈਂ ਦੱਸਿਆ, ਮੈਂ ਕਿਹਾ ਜੀ ਅਸੀਂ ਤਾਂ ਪੰਚਾਇਤ ਲੜਦੀ ਹਾਂ, ਅਸੀਂ ਇਹ ਲੜੀ ਜਾਣਾ ਵਿੱਚ ਜੋ ਮਰਜ਼ੀ ਦੇਵੇ। ਉਹਦੀ ਅਪੀਲ ਕੀਤੀ ਹੋਈ ਆ ਜੀ ਮੈਂ, ਉਹਦੀ ਸਤਾਈ ਪੰਜ ਤਰੀਕ ਆ ਜੀ।
ਹੂੰ। ਠੀਕ ਹੈ ਸਰ, ਮਿਹਰਬਾਨੀ।
ਹਾਂ, ਸ਼ੁਕਰੀਆ।